ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦੀ ਇਸ ਵੀਡੀਓ ਦੇ ਵਿੱਚ ਗੱਲ ਕਰਨ ਜਾ ਰਹੇ ਹਾਂ ਬੀਬੀ ਰਜਨੀ ਜੀ ਦੀ। ਉਹ ਬੀਬੀ ਰਜਨੀ ਜਿਸ ਦੇ ਪਿਤਾ ਦੁਨੀ ਚੰਦ ਨੇ ਬੀਬੀ ਰਜਨੀ ਨੂੰ ਇੱਕ ਐਸੇ ਕੋਹੜੀ ਦੇ ਨਾਲ ਵਿਆਹ ਦਿੱਤਾ ਜਿਸ ਕੋਹੜੀ ਦੇ ਕੋਲੋਂ ਬਦਬੂ ਆਉਂਦੀ ਹੈ, ਕੋਈ ਉਸ ਦੇ ਕੋਲ ਜਾਣ ਨੂੰ ਤਿਆਰ ਨਹੀਂ, ਉਹ ਚੱਲ ਫਿਰ ਵੀ ਨਹੀਂ ਸਕਦਾ। ਬੀਬੀ ਰਜਨੀ ਵਿਆਹ ਤੋਂ ਬਾਅਦ ਇੱਕ ਛੋਟੀ ਜਿਹੀ ਰੇਹੜੀ ਬਣਾ ਕੇ ਰੱਸੀ ਦੇ ਨਾਲ ਉਸ ਰੇਹੜੀ ਨੂੰ ਧੂ ਕੇ ਜਿੱਥੇ ਵੀ ਜਾਂਦੀ ਹੈ ਆਪਣੇ ਪਤੀ ਨੂੰ ਨਾਲ ਲੈ ਕੇ ਜਾਂਦੀ ਹੈ, ਤਾਂ ਕਿ ਕਿਸੇ ਤਰ੍ਹਾਂ ਦੀ ਮੇਰੇ ਪਤੀ ਨੂੰ ਇਕੱਲੇ ਰਹਿਣ ਦੇ ਵਿੱਚ ਦਿੱਕਤ ਨਾ ਆਵੇ, ਕੋਈ ਲੋੜ ਪਤੀ ਮੇਰੇ ਨੂੰ ਪਵੇ ਮੈਂ ਉਸੇ ਵੇਲੇ ਹਾਜ਼ਰ ਹੋਵਾਂ। ਇਸ ਤਰ੍ਹਾਂ ਬੀਬੀ ਰਜਨੀ ਨੇ ਆਪਣਾ ਪਤੀਬਰਤਾ ਧਰਮ ਵੀ ਨਿਭਾਇਆ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਤੇ ਪੂਰਨ ਭਰੋਸਾ ਰੱਖਿਆ। ਤਾਂ ਸਾਧ ਸੰਗਤ ਜੀਓ, ਬੀਬੀ ਰਜਨੀ ਦਾ ਨਾਮ ਇਤਿਹਾਸ ਦੇ ਵਿੱਚ ਬੜੇ ਹੀ ਮਾਣ ਤੇ ਸਤਿਕਾਰ ਦੇ ਨਾਲ ਜਾਣਿਆ ਜਾਂਦਾ ਹੈ। ਬੀਬੀ ਰਜਨੀ ਦੇ ਪਿਤਾ ਨੇ ਕਿਉਂ ਕੋਹੜੀ ਦੇ ਨਾਲ ਬੀਬੀ ਰਜਨੀ ਦਾ ਵਿਆਹ ਕੀਤਾ, ਆਓ ਪੂਰਾ ਇਤਿਹਾਸ ਸਰਵਣ ਕਰੋ ਜੀ। ਬੀਬੀ ਰਜਨੀ ਸ਼ਾਹੂਕਾਰ ਦੁਨੀ ਚੰਦ ਦੀ ਬੇਟੀ ਹੈ, ਜੋ ਪੱਟੀ ਸ਼ਹਿਰ ਦਾ ਰਹਿਣ ਵਾਲਾ ਹੈ। ਘਰ ਦੇ ਵਿੱਚ ਕਿਸੇ ਗੱਲ ਦੀ ਕਮੀ ਨਹੀਂ ਹੈ, ਬੜੇ ਪਦਾਰਥ ਨੇ, ਧਨ ਦੌਲਤ ਹੈ। ਸ਼ਾਹੂਕਾਰ ਦੁਨੀ ਚੰਦ ਰੱਬ ਨੂੰ ਵੀ ਮੰਨਦਾ ਹੈ, ਦਾਨ ਪੁੰਨ ਵੀ ਕਰਦਾ ਹੈ ਤੇ ਬੇਨਤੀਆਂ ਵੀ ਪਰਮੇਸ਼ਰ ਦੇ ਚਰਨਾਂ ਵਿੱਚ ਕਰਦਾ ਹੀ ਰਹਿੰਦਾ ਹੈ ਕਿ ਮੇਰੇ ਘਰ ਦੇ ਵਿੱਚ ਅੱਗੇ ਚਾਰ ਬੇਟੀਆਂ ਹਨ, ਮੈਨੂੰ ਇਸ ਵਾਰ ਪੁੱਤਰ ਦੀ ਦਾਤ ਬਖਸ਼ੋ। ਕੁਝ ਇਤਿਹਾਸਕਾਰਾਂ ਨੇ ਛੇ ਬੇਟੀਆਂ ਵੀ ਲਿਖੀਆਂ ਹਨ, ਪਰ ਹੋਇਆ ਕੀ ਹੈ, ਬੇਨਤੀਆਂ ਤੇ ਦੁਨੀ ਚੰਦ ਨੇ ਬਹੁਤ ਕੀਤੀਆਂ, ਪਰ ਜਦੋਂ ਉਸ ਦੇ ਘਰ ਦੇ ਵਿੱਚ ਹੁਣ ਔਲਾਦ ਹੋਈ ਹੈ ਤਾਂ ਕੰਨਾਂ ਦੇ ਵਿੱਚ ਆਵਾਜ਼ ਪਈ ਕਿ ਦੁਨੀ ਚੰਦ ਜੀ, ਤੁਹਾਡੇ ਘਰ ਫਿਰ ਬੇਟੀ ਪੈਦਾ ਹੋਈ ਹੈ। ਦੁਨੀ ਚੰਦ ਜਿੱਥੇ ਦੁਖੀ ਹੋਇਆ, ਉੱਥੇ ਉਸ ਨੇ ਪਰਮੇਸ਼ਰ ਤੋਂ ਆਪਣਾ ਭਰੋਸਾ ਚੁੱਕ ਲਿਆ। ਹੁਣ ਰੱਬ ਤੇ ਯਕੀਨ ਨਹੀਂ ਕਰਦਾ ਉਹ। ਹੁਣ ਉਹ ਆਖਣ ਲੱਗ ਪਿਆ ਕਿ ਰੱਬ ਨਾਮ ਦੀ ਕੋਈ ਚੀਜ਼ ਨਹੀਂ ਹੈ, ਉਹ ਕਿਸੇ ਨੂੰ ਕੁਝ ਨਹੀਂ ਦੇ ਰਿਹਾ, ਅਸੀਂ ਆਪਣਾ ਆਪੇ ਹੀ ਖਾ ਰਹੇ ਹਾਂ। ਹੁਣ ਨਾ ਤੇ ਉਹ ਆਪ ਪਰਮਾਤਮਾ ਦਾ ਸ਼ੁਕਰ ਸ਼ੁਕਰਾਨਾ ਕਰਦਾ ਹੈ, ਨਾ ਕਿਸੇ ਨੂੰ ਹੀ ਕਰਨ ਦਿੰਦਾ ਹੈ। ਪਰ ਬੀਬੀ ਰਜਨੀ ਜੀ ਬਚਪਨ ਤੋਂ ਹੀ ਧਾਰਮਿਕ ਬਿਰਤੀ ਵਾਲੇ ਹਨ। ਬੀਬੀ ਰਜਨੀ ਉਸ ਅਕਾਲ ਪੁਰਖ ਵਾਹਿਗੁਰੂ ਤੇ ਭਰੋਸਾ ਰੱਖਦੇ ਨੇ, ਜਾਣਦੇ ਹਨ ਕਿ ਪਿਤਾ ਜੀ ਗਲਤ ਭਾਵਨਾ ਦਾ ਸ਼ਿਕਾਰ ਹੋ ਗਏ ਨੇ, ਪਰਮੇਸ਼ਰ ਕਿਰਪਾ ਕਰੇਗਾ, ਇਹਨਾਂ ਨੂੰ ਸੋਝੀ ਆ ਜਾਵੇਗੀ ਕਿ ਦੇਣ ਵਾਲਾ ਉਹ ਪਰਮੇਸ਼ਰ ਹੀ ਹੈ। ਜੇ ਉਹ ਸੰਸਾਰ ਤੇ ਜੀਵ ਭੇਜਦਾ ਹੈ ਤੇ ਉਸ ਦੇ ਖਾਣ ਵਾਸਤੇ, ਪਾਉਣ ਵਾਸਤੇ, ਵਰਤਣ ਵਾਸਤੇ ਵੀ ਦਾਤਾਂ ਉਹੋ ਹੀ ਦਿੰਦਾ ਹੈ। ਇੱਕ ਦਿਨ ਬੀਬੀ ਰਜਨੀ ਜਦੋਂ ਕਿ ਜਵਾਨ ਹੋ ਚੁੱਕੇ ਨੇ, ਬਾਕੀਆਂ ਆਪਣੀਆਂ ਭੈਣਾਂ ਦੇ ਨਾਲ ਆਪਣੇ ਘਰ ਦੇ ਵਿੱਚ ਵਿਚਰ ਰਹੇ ਨੇ। ਪਿਤਾ ਜੀ ਨੇ ਸਾਰਿਆਂ ਨੂੰ ਸੱਦਿਆ ਤਾਂ ਸਾਰੀਆਂ ਪੁੱਤਰੀਆਂ ਨੂੰ ਪੁੱਛਿਆ ਵਾਰ-ਵਾਰ ਕਿ ਮੈਨੂੰ ਦੱਸੋ, ਤੁਸੀਂ ਕਿਸ ਦਾ ਦਿੱਤਾ ਖਾਂਦੀਆਂ ਜੇ? ਹੁਣ ਉਹ ਬੇਟੀਆਂ ਨੇ ਜਵਾਬ ਦਿੱਤਾ ਕਿ ਪਿਤਾ ਜੀ, ਸਾਨੂੰ ਤੁਸੀਂ ਦਿੰਦੇ ਜੇ, ਅਸੀਂ ਤੁਹਾਡਾ ਦਿੱਤਾ ਖਾਂਦੀਆਂ ਹਾਂ, ਜੇ ਤੁਸੀਂ ਨਾ ਹੋਵੋ ਸਾਨੂੰ ਕੋਈ ਖਵਾਲਣ ਵਾਲਾ ਨਹੀਂ। ਹੁਣ ਬੀਬੀ ਰਜਨੀ ਦੀ ਵਾਰੀ ਆਈ ਹੈ। ਪਿਤਾ ਨੇ ਪੁੱਛਿਆ, ਰਜਨੀ ਤੂੰ ਨਹੀਂ ਜਵਾਬ ਦਿੱਤਾ? ਤਾਂ ਰਜਨੀ ਆਖਣ ਲੱਗੀ, ਪਿਤਾ ਜੀ, ਅਸਲ ਦੇ ਵਿੱਚ ਮੈਂ ਆਪਣੇ ਭਾਗਾਂ ਦਾ ਖਾਂਦੀ ਹਾਂ, ਜੋ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਮੇਰੇ ਭਾਗਾਂ ਦੇ ਵਿੱਚ ਲਿਖ ਦਿੱਤਾ ਉਹ ਮੈਂ ਤੁਹਾਡੇ ਕੋਲੋਂ ਖਾ ਰਹੀ ਹਾਂ। ਇਸੇ ਤਰ੍ਹਾਂ ਇਕੱਲੀ ਮੈਂ ਨਹੀਂ, ਬਾਕੀ ਸਾਰੇ ਤੇ ਤੁਸੀਂ ਵੀ ਉਸ ਪਰਮੇਸ਼ਰ ਦਾ ਦਿੱਤਾ ਖਾ ਰਹੇ ਜੇ। ਦੁਨੀ ਚੰਦ ਨੂੰ ਇਹ ਗੱਲ ਚੰਗੀ ਨਾ ਲੱਗੀ ਕਿ ਜਿਸ ਪਰਮੇਸ਼ਰ ਨੇ ਮੈਨੂੰ ਕੁਝ ਨਹੀਂ ਦਿੱਤਾ, ਮੇਰੀ ਬੇਟੀ ਉਸ ਦੇ ਗੁਣ ਗਾ ਰਹੀ ਹੈ। ਉਸ ਨੂੰ ਗੁੱਸਾ ਚੜ੍ਹ ਗਿਆ। ਆਖਣ ਲੱਗਾ ਕਿ ਹੁਣ ਤੱਕ ਤੇ ਤੇਰੀ ਪਰਵਰਿਸ਼ ਬੜੇ ਚੰਗੇ ਢੰਗ ਨਾਲ ਹੋ ਰਹੀ ਸੀ, ਬੜੇ ਸੁੰਦਰ ਤੈਨੂੰ ਕੱਪੜੇ ਪਾਉਣ ਵਾਸਤੇ ਮਿਲਦੇ ਸਨ, ਬੜੇ ਵਧੀਆ ਖਾਣ ਵਾਸਤੇ ਪਕਵਾਨ ਮਿਲਦੇ ਸਨ, ਪਰ ਅੱਗੇ ਤੋਂ ਮੈਂ ਵੇਖਦਾ ਹਾਂ ਤੇਰੇ ਭਾਗਾਂ ਵਿੱਚ ਪਰਮੇਸ਼ਰ ਕਿੱਦਾਂ ਇਹ ਪਕਵਾਨ ਲਿਖੂਗਾ, ਹੁਣ ਤੂੰ ਕਿੱਥੋਂ ਖਾਵੇਂਗੀ? ਉਸ ਵੇਲੇ ਦੁਨੀ ਚੰਦ ਨੇ ਆਪਣੀ ਬੇਟੀ ਦਾ ਵਿਆਹ ਇੱਕ ਕੋਹੜੀ ਨਾਲ ਕਰਨ ਦਾ ਫੈਸਲਾ ਕੀਤਾ।
ਢੰਡੋਰਾ ਫੇਰ ਦਿੱਤਾ ਕਿ ਕੋਈ ਐਸਾ ਕੋਹੜੀ ਲਿਆਓ ਲੱਭ ਕੇ ਜਿਹਦੇ ਕੋਲ ਜਾਣ ਦੇ ਵਿੱਚ ਵੀ ਨਫ਼ਰਤ ਹੋਵੇ ਲੋਕਾਂ ਨੂੰ, ਜੋ ਕੁਝ ਕਰ ਨਾ ਸਕਦਾ ਹੋਵੇ, ਉਸ ਦੇ ਨਾਲ ਮੈਂ ਆਪਣੀ ਬੇਟੀ ਦਾ ਵਿਆਹ ਕਰਾਂਗਾ। ਇੱਕ ਐਸਾ ਕੋਹੜੀ ਜਿਹੜਾ ਰੇਂਗਦਾ ਸੀ ਜ਼ਮੀਨ ਤੇ, ਤੁਰ ਵੀ ਨਹੀਂ ਸੀ ਸਕਦਾ, ਉਸ ਨੂੰ ਰੇਹੜੀ ਦੇ ਵਿੱਚ ਪਾ ਕੇ ਲਿਆਂਦਾ ਗਿਆ। ਲੋਕ ਤਰਾਸ ਤਰਾਸ ਕਰ ਉੱਠੇ ਨੇ। ਬੀਬੀ ਰਜਨੀ ਦੀਆਂ ਬਾਕੀਆਂ ਭੈਣਾਂ ਨੂੰ ਵੀ ਇਹ ਗੱਲ ਚੰਗੀ ਨਹੀਂ ਲੱਗੀ, ਪਰ ਪਿਤਾ ਤੋਂ ਡਰਦੀਆਂ ਕੁਝ ਆਖ ਨਾ ਸਕੀਆਂ ਕਿ ਕਿਤੇ ਸਾਨੂੰ ਵੀ ਪਿਤਾ ਸਾਡਾ ਕੋਈ ਐਸੀ ਭਿਆਨਕ ਸਜ਼ਾ ਨਾ ਦੇ ਦੇਵੇ। ਪਰ ਬੀਬੀ ਰਜਨੀ ਨੇ ਪਰਮੇਸ਼ਰ ਦੇ ਭਾਣੇ ਨੂੰ ਸੱਤ ਕਰਕੇ ਮੰਨਿਆ। ਆਖਣ ਲੱਗੀ, ਪਿਤਾ ਜੀ, ਜੇ ਮੈਨੂੰ ਪਰਮੇਸ਼ਰ ਨੇ ਕੁਝ ਦੇਣਾ ਹੈ ਤੇ ਕੋਹੜੀ ਦੇ ਨਾਲ ਵਿਆਹੁਣ ਤੋਂ ਬਾਅਦ ਵੀ ਦੇਵੇਗਾ। ਦੂਸਰੀ ਗੱਲ ਆਖਣ ਲੱਗੀ ਕਿ ਬੇਟੀ ਦਾ ਧਰਮ ਹੈ ਜੋ ਉਸ ਦੇ ਵਾਸਤੇ ਉਹਦਾ ਪਿਤਾ ਵਰ ਲੱਭ ਦਵੇ, ਉਸ ਨੂੰ ਅਪਣਾ ਲੈਣਾ। ਮੈਂ ਤੁਹਾਡੀ ਇਹ ਵੀ ਇੱਛਾ ਪੂਰੀ ਕਰਦੀ ਹਾਂ, ਜੇ ਤੁਸੀਂ ਮੇਰੇ ਵਾਸਤੇ ਕੋਹੜੀ ਨੂੰ ਲੱਭਿਆ ਹੈ ਤੇ ਮੈਂ ਇਸ ਨੂੰ ਆਪਣਾ ਪਤੀ ਮੰਨਦੀ ਹਾਂ। ਪੂਰੀ ਜੋ ਰੀਤੀ ਸਹੀ ਉਸ ਹਿਸਾਬ ਦੇ ਨਾਲ ਵਿਆਹ ਹੋਇਆ। ਤੇ ਦੁਨੀ ਚੰਦ ਨੇ ਆਖਿਆ, ਹੁਣ ਤੂੰ ਮੇਰੇ ਘਰ ਦੇ ਵਿੱਚ ਨਹੀਂ ਰਹੇਂਗੀ, ਤੂੰ ਆਪਣੇ ਪਤੀ ਨੂੰ ਲੈ ਕੇ ਇਸ ਪੱਟੀ ਸ਼ਹਿਰ ਤੋਂ ਦੂਰ ਚਲੀ ਜਾ, ਮੈਨੂੰ ਤੁਸੀਂ ਦਿਖਣੇ ਨਹੀਂ ਚਾਹੀਦੇ। ਬੀਬੀ ਰਜਨੀ ਨੇ ਉਹ ਵੀ ਆਪਣੇ ਪਿਤਾ ਦਾ ਹੁਕਮ ਸੱਤ ਕਰਕੇ ਮੰਨਿਆ। ਇੱਕ ਛੋਟੀ ਜਿਹੀ ਰੇਹੜੀ ਬਣਾਈ ਹੈ, ਉਸ ਨੂੰ ਰੱਸੀ ਦੇ ਨਾਲ ਬੰਨ੍ਹ ਕੇ ਆਪਣੇ ਮੋਢਿਆਂ ਦੇ ਨਾਲ ਰੱਸੀ ਪਾ ਕੇ ਆਪਣੇ ਪਤੀ ਨੂੰ ਖਿੱਚ ਕੇ ਜਿੱਥੇ ਵੀ ਰਜਨੀ ਜਾਂਦੀ ਹੈ ਨਾਲ ਲੈ ਕੇ ਜਾਂਦੀ ਹੈ ਕਿ ਮੈਂ ਆਪਣੇ ਪਤੀ ਦਾ ਧਿਆਨ ਰੱਖਾਂਗੀ। ਇੰਨੀ ਉਸਦੇ ਕੋਲੋਂ ਬਦਬੂ ਆਉਂਦੀ ਹੈ ਕਿ ਕੋਈ ਉਸਦੇ ਕੋਲ ਖੜ੍ਹਦਾ ਨਹੀਂ, ਪਰ ਬੀਬੀ ਰਜਨੀ ਉਸਨੂੰ ਪਤੀ ਜਾਣ ਕੇ ਆਪਣਾ ਪਤੀਬਰਤਾ ਧਰਮ ਨਿਭਾ ਰਹੀ ਹੈ। ਹੁਣ ਜਿਸ ਤਨ ਦੇ ਉੱਤੇ ਮਖਮਲੀ ਕੱਪੜੇ ਰਹਿੰਦੇ ਸਨ, ਵੰਨ ਸੁਵੰਨੇ ਭੋਜਨ ਰੋਜ਼ਾਨਾ ਖਾਣ ਨੂੰ ਮਿਲਦੇ ਸਨ, ਉਹ ਤਨ ਦੇ ਕੱਪੜੇ ਪੁਰਾਣੇ ਹੋ ਚੁੱਕੇ ਨੇ, ਪਾਟ ਚੁੱਕੇ ਨੇ। ਸਾਧ ਸੰਗਤ ਜੀਓ, ਜੇ ਨਹੀਂ ਕੁਝ ਪਾਟਾ ਤਾਂ ਉਹ ਹੈ ਬੀਬੀ ਰਜਨੀ ਦਾ ਭਰੋਸਾ। ਉਸ ਨੇ ਇਹ ਗੱਲ ਨਾ ਛੱਡੀ ਕਿ ਦੇਣ ਵਾਲਾ ਕੋਈ ਹੋਰ ਹੈ, ਉਹਨੇ ਆਖਿਆ ਦੇਵੇਗਾ ਤੇ ਪਰਮਾਤਮਾ ਹੀ। ਹੁਣ ਉਹ ਜਾਣਦੀ ਸੀ ਕਿ ਮੇਰੇ ਪਤੀ ਦੇ ਕਰਕੇ ਕੋਈ ਮੇਰੇ ਲਾਗੇ ਨਹੀਂ ਆਵੇਗਾ, ਇਸ ਕਰਕੇ ਉਹ ਪਿੰਡ ਦੇ ਬਾਹਰ ਆਪਣੇ ਪਤੀ ਨੂੰ ਕਿਤੇ ਸੁਰੱਖਿਅਤ ਜਗ੍ਹਾ 'ਤੇ ਰੋਕ ਕੇ ਆਪ ਨਗਰਾਂ ਦੇ ਵਿੱਚ ਮੰਗਣ ਵਾਸਤੇ ਚਲੀ ਜਾਂਦੀ।
ਜਦੋਂ ਜਾਂਦੀ, ਜੋ ਕੁਝ ਨਗਰਾਂ ਚੋਂ ਮਿਲਦਾ, ਪਹਿਲਾਂ ਆਪਣੇ ਪਤੀ ਦੇ ਮੂੰਹ ਦੇ ਵਿੱਚ ਪ੍ਰਸ਼ਾਦਾ ਪਾਉਂਦੀ, ਫਿਰ ਉਹ ਆਪ ਛਕਦੀ। ਇਸ ਤਰ੍ਹਾਂ ਉਹ ਗੁਜ਼ਾਰਾ ਕਰਨ ਲੱਗੀ। ਇੱਕ ਦਿਨ ਦੱਸਦੇ ਹਨ ਕਿ ਇੱਕ ਨਗਰ ਦੇ ਵਿੱਚ ਰਜਨੀ ਮੰਗਣ ਵਾਸਤੇ ਗਈ ਹੈ। ਕੁਝ ਔਰਤਾਂ ਉਸ ਨਗਰ ਦੇ ਵਿੱਚ ਬੈਠੀਆਂ ਵੇਖਦੀਆਂ ਹਨ, ਆਖਦੀਆਂ ਨੇ, ਇਸ ਭੈਣ ਵੱਲ ਵੇਖ ਕੇ, ਇਸ ਦੇ ਰੂਪ ਵੱਲ ਵੇਖ ਕੇ ਇੰਜ ਤੇ ਲੱਗਦਾ ਨਹੀਂ ਕਿ ਇਹ ਮੰਗਤੀ ਹੋਵੇਗੀ, ਪਤਾ ਨਹੀਂ ਇਸ ਦੇ ਨਾਲ ਕੀ ਭਾਣਾ ਵਰਤਿਆ ਹੋਵੇਗਾ। ਇੱਕ ਆਖਦੀ ਹੈ, ਭੈਣਾ ਮੈਨੂੰ ਲੱਗਦਾ ਇਹਦਾ ਪਿਤਾ ਮਰ ਗਿਆ ਹੋਵੇਗਾ। ਦੂਸਰੀ ਆਖਦੀ, ਹੋ ਸਕਦਾ ਹੈ ਇਹ ਵਿਆਹੀ ਹੋਵੇ, ਇਹਦਾ ਪਤੀ ਮਰ ਗਿਆ ਹੋਵੇ, ਹੋਰ ਕੋਈ ਆਸਰਾ ਨਾ ਹੋਵੇ ਤਾਂ ਮੰਗਦੀ ਹੋਵੇ। ਇੱਦਾਂ ਪੁੱਛਦੀਆਂ ਨੇ ਕਿ ਸਾਨੂੰ ਦੱਸ ਤੇਰੇ ਤੇ ਕੀ ਭਾਣਾ ਵਰਤਿਆ। ਤਾਂ ਬੀਬੀ ਰਜਨੀ ਉਹਨਾਂ ਨੂੰ ਆਪਣੀ ਹੱਡ ਬੀਤੀ ਵੀ ਦੱਸਦੀ ਹੈ। ਇਸ ਤਰ੍ਹਾਂ ਬੀਬੀ ਰਜਨੀ ਆਪਣੇ ਪਤੀ ਦਾ ਸਾਥ ਦਿੰਦੀ ਹੋਈ ਆਪਣੇ ਦਿਨ ਬਤੀਤ ਕਰ ਰਹੀ ਹੈ। ਇੱਕ ਦਿਨ ਉਸ ਦੇ ਪਤੀ ਨੇ ਵੀ ਰਜਨੀ ਨੂੰ ਆਖ ਦਿੱਤਾ ਕਿ ਰਜਨੀ, ਤੂੰ ਸੋਹਣੀ ਵੀ ਬਹੁਤ ਐ, ਤੇਰੀ ਅਜੇ ਜਵਾਨੀ ਬਹੁਤ ਰਹਿੰਦੀ ਐ, ਅਜੇ ਤੇਰੀ ਉਮਰ ਕੁਝ ਵੀ ਨਹੀਂ, ਤੈਨੂੰ ਬੜੇ ਚੰਗੇ ਸੋਹਣੇ ਰਿਸ਼ਤੇ ਮਿਲ ਜਾਣਗੇ, ਮੇਰਾ ਬੋਝ ਨਾ ਚੁੱਕ, ਮੈਂ ਤੇ ਅੱਗੇ ਵੀ ਕਿਤੋਂ ਨਾ ਕਿਤੋਂ ਕੋਈ ਤਰਸ ਕਰਕੇ ਦੇ ਜਾਂਦਾ ਸੀ, ਖਾ ਲੈਂਦਾ ਸਾਂ, ਗੁਜ਼ਾਰਾ ਕਰ ਲਵਾਂਗਾ, ਤੂੰ ਮੈਨੂੰ ਛੱਡ ਦੇ, ਮੈਂ ਤੈਨੂੰ ਆਖਦਾ ਹਾਂ। ਪਰ ਰਜਨੀ ਨੇ ਆਖਿਆ ਕਿ ਹੇ ਪਤੀ ਪਰਮੇਸ਼ਰ ਜੀ, ਅੱਜ ਤੁਸੀਂ ਇਹ ਗੱਲ ਆਖ ਦਿੱਤੀ ਹੈ, ਅੱਗੇ ਤੋਂ ਨਾ ਆਖਿਓ। ਇਹ ਇਸਤਰੀ ਦਾ ਧਰਮ ਹੈ ਕਿ ਇੱਕ ਵਾਰ ਜਿਸ ਦੇ ਨਾਲ ਲਾਵਾਂ ਫੇਰੇ ਲੈ ਕੇ ਆਨੰਦ ਕਾਰਜ ਹੋ ਗਿਆ, ਫਿਰ ਦੁੱਖ ਵੇਲੇ ਸੁੱਖ ਵੇਲੇ ਇੱਕ ਦੂਸਰੇ ਦੇ ਨਾਲ ਖੜ੍ਹਨਾ ਚਾਹੀਦਾ ਹੈ। ਤਾਂ ਸਾਧ ਸੰਗਤ ਜੀਓ, ਇੱਦਾਂ ਦੀ ਭਾਵਨਾ ਲੈ ਕੇ ਹੁਣ ਬੀਬੀ ਰਜਨੀ ਕਿੱਥੇ ਪਹੁੰਚੀ ਹੈ? ਚੱਕ ਨਾਨਕੀ, ਜਿੱਥੇ ਉਸ ਨਗਰ ਦਾ ਨਾਮ ਅੱਜ ਦੇ ਸਮੇਂ ਦੇ ਵਿੱਚ ਪਾਵਨ ਪਵਿੱਤਰ ਸ੍ਰੀ ਅੰਮ੍ਰਿਤਸਰ ਸਾਹਿਬ ਹੈ। ਉੱਥੇ ਦੁੱਖ ਭੰਜਨੀ ਬੇਰੀ ਹੈ।
ਅੱਜ ਸਾਧ ਸੰਗਤ ਜੀ ਉੱਥੇ ਬਹੁਤ ਸੁੰਦਰ ਸਰੋਵਰ ਬਣਿਆ ਹੈ ਸ੍ਰੀ ਹਰਿਮੰਦਰ ਸਾਹਿਬ ਦੀ ਪਾਵਨ ਧਰਤੀ ਤੇ, ਪਰ ਉਸ ਸਮੇਂ ਸਿਰਫ ਇੱਕ ਛੱਪੜੀ ਹੈ। ਅਜੇ ਕਿਸੇ ਨੂੰ ਉਸ ਬਾਰੇ ਗਿਆਨ ਨਹੀਂ ਕਿ ਇੱਥੇ ਕੀ ਪਰਮੇਸ਼ਰ ਨੇ ਕੁਦਰਤ ਵਰਤਾ ਦੇਣੀ ਹੈ। ਉਸ ਛੱਪੜੀ ਦੇ ਕੋਲ ਉਸ ਬੇਰੀ ਦੀ ਛਾਵੇਂ ਆਪਣੇ ਪਤੀ ਨੂੰ ਰਜਨੀ ਨੇ ਬਿਠਾਲਿਆ ਏ। ਆਖਣ ਲੱਗੀ ਕਿ ਪਤੀ ਦੇਵ ਜੀ, ਤੁਸੀਂ ਇੱਥੇ ਆਰਾਮ ਕਰੋ, ਇਹ ਸ਼ਹਿਰ ਬੜਾ ਵੱਡਾ ਲੱਗਦਾ, ਇੱਥੋਂ ਕੁਝ ਜ਼ਰੂਰ ਖਾਣ ਨੂੰ ਮਿਲੇਗਾ, ਮੈਂ ਕੁਝ ਮੰਗ ਕੇ ਲੈ ਕੇ ਆਉਂਦੀ ਹਾਂ। ਉਸ ਬੇਰੀ ਦੇ ਥੱਲੇ ਆਪਣੇ ਪਤੀ ਨੂੰ ਬਿਠਾ ਗਈ, ਆਪ ਮੰਗਣ ਵਾਸਤੇ ਚਲੀ ਗਈ। ਹੁਣ ਉਹ ਕੀ ਵੇਖਦਾ ਹੈ ਕਿ ਇਸ ਬੇਰੀ ਦੇ ਉੱਪਰ ਜੋ ਕਾਂ ਬੈਠੇ ਬੜਾ ਰੌਲਾ ਪਾ ਰਹੇ ਨੇ, ਜਿੱਦਾਂ ਉਹ ਬੜੇ ਖੁਸ਼ ਹੋ ਰਹੇ ਹੋਣ। ਕੋਈ ਕਾਂ ਉਸ ਛੱਪੜੀ ਦੇ ਵਿੱਚ ਚੁੰਝ ਮਾਰ ਕੇ ਜਲ ਪੀਂਦਾ ਹੈ ਤੇ ਕਈ ਕਾਂ ਉਸ ਛੱਪੜੀ ਦੇ ਵਿੱਚ ਟੁੱਬੀ ਲਵਾ ਰਹੇ ਸਨ। ਗੁਰੂ ਜੀ ਨੇ ਕਿਰਪਾ ਕੀਤੀ, ਉਹ ਕੌਤਕ ਉਸ ਕੋਹੜੀ ਨੂੰ ਵਿਖਾਲਿਆ ਕਿ ਜਿਹੜਾ ਤੇ ਕਾਂ ਇਸ ਛੱਪੜੀ ਦੇ ਵਿੱਚ ਟੁੱਬੀ ਲਾ ਕੇ ਜਾਂਦਾ, ਉਹ ਹੁੰਦਾ ਤੇ ਕਾਲੇ ਰੰਗ ਦਾ ਹੈ, ਪਰ ਚਿੱਟਾ ਹੰਸ ਵਾਂਗ ਰੰਗ ਉਸ ਦਾ ਹੋ ਜਾਂਦਾ ਜਦੋਂ ਬਾਹਰ ਨਿਕਲਦਾ ਹੈ। ਤਾਂ ਉਸ ਕੋਹੜੀ ਨੇ ਸੋਚਿਆ ਕਿ ਹੋਵੇ ਨਾ ਮੈਂ ਵੀ ਇਸ ਜਲ ਦੇ ਵਿੱਚ ਇਸ਼ਨਾਨ ਕਰਾਂ, ਉਹਦੇ ਅੰਦਰ ਇਹ ਜਗਿਆਸਾ ਬਣ ਗਈ ਹੈ। ਉਹ ਕੋਹੜੀ ਉਸ ਰੇਹੜੀ ਦੇ ਵਿੱਚੋਂ ਬੜੇ ਔਖੇ ਢੰਗ ਦੇ ਨਾਲ ਰੇਂਗਦਾ ਹੋਇਆ ਸੱਪ ਦੇ ਵਾਂਗ ਜਿਸ ਤਰ੍ਹਾਂ ਵੀ ਨਿਕਲਿਆ ਗਿਆ ਨਿਕਲਿਆ ਤੇ ਬੜੇ ਹੀ ਔਖੇ ਢੰਗ ਨਾਲ ਮੁਸੀਬਤ ਨੂੰ ਝੇਲਦਾ ਹੋਇਆ ਉਹ ਉਸ ਛੱਪੜੀ ਦੇ ਬਿਲਕੁਲ ਕਿਨਾਰੇ ਤੇ ਚਲਿਆ ਗਿਆ। ਮੈਂ ਵਿੱਚ ਡੁੱਬ ਨਾ ਜਾਵਾਂ, ਇਸ ਆਸ ਨੂੰ ਲੈ ਕੇ ਇੱਕ ਉਸ ਬੇਰੀ ਦੇ ਮੁੱਢ ਨੂੰ ਹੱਥ ਦੇ ਵਿੱਚ ਫੜਿਆ ਹੈ ਤੇ ਬਾਕੀ ਸਰੀਰ ਜੋ ਹੈ ਉਹ ਛੱਪੜੀ ਦੇ ਵਿੱਚ ਡੋਬ ਦਿੱਤਾ ਹੈ। ਐਸੀ ਕਿਰਪਾ ਹੋਈ, ਜਿੱਦਾਂ ਉਹ ਕਾਂ ਚਿੱਟੇ ਹੋ ਰਹੇ ਸਨ, ਇਸ ਕੋਹੜੀ ਦਾ ਰੋਗ ਦੂਰ ਹੋ ਗਿਆ ਹੈ। ਹੁਣ ਉਹ ਆਉਂਦਿਆਂ ਨੂੰ ਉੱਥੇ ਹੀ ਬੈਠਾ ਹੋਇਆ ਜਿੱਥੇ ਬੀਬੀ ਰਜਨੀ ਬਿਠਾ ਕੇ ਗਈ ਸੀ। ਇੰਨਾ ਸੁੰਦਰ ਸਰੂਪ ਹੋ ਗਿਆ, ਇੰਨਾ ਨੌਜਵਾਨ ਹੋ ਗਿਆ ਕਿ ਬੀਬੀ ਰਜਨੀ ਰੋ ਪਈ ਵੇਖ ਕੇ ਆਖਣ ਲੱਗੀ, ਤੂੰ ਕੌਣ ਹੈ?
ਤੂੰ ਮੇਰੇ ਰੂਪ ਵੱਲ ਵੇਖ ਕੇ ਬੇਈਮਾਨ ਹੋ ਗਿਆ ਲੱਗਦਾ, ਤੂੰ ਮੇਰੇ ਪਤੀ ਨੂੰ ਮਾਰ ਦਿੱਤਾ, ਤੂੰ ਬੜਾ ਮਾੜਾ ਕੰਮ ਕੀਤਾ ਮੇਰੇ ਨਾਲ, ਮੈਂ ਤੈਨੂੰ ਕਦੇ ਮਾਫ ਨਹੀਂ ਕਰਾਂਗੀ। ਤਾਂ ਆਖਣ ਲੱਗਾ, ਰਜਨੀ ਰੋ ਨਾ, ਇਹ ਤੇਰੇ ਸਿਦਕ ਦਾ, ਤੇਰੇ ਭਰੋਸੇ ਦਾ ਤੈਨੂੰ ਪਰਮੇਸ਼ਰ ਨੇ ਫਲ ਦਿੱਤਾ ਹੈ। ਮੈਂ ਕੋਈ ਹੋਰ ਨਹੀਂ, ਮੈਂ ਤੇਰਾ ਪਤੀ ਹਾਂ। ਆਖਣ ਲੱਗੀ, ਨਹੀਂ, ਮੇਰਾ ਪਤੀ ਤੇ ਬੋਲ ਹੀ ਨਹੀਂ ਸੀ ਸਕਦਾ, ਤੁਰ ਹੀ ਨਹੀਂ ਸੀ ਸਕਦਾ, ਉਹ ਇੰਨਾ ਸੁੰਦਰ ਨਹੀਂ ਸੀ, ਉਹਨੂੰ ਤਾਂ ਮੈਂ ਧੂ ਕੇ ਲਿਆਈ ਸਾਂ, ਤੂੰ ਕੋਈ ਹੋਰ ਆ। ਹੁਣ ਉਸ ਕੋਹੜੀ ਨੂੰ ਯਕੀਨ ਨਹੀਂ ਸੀ ਆ ਰਿਹਾ ਕਿ ਮੈਂ ਕਿਸ ਤਰ੍ਹਾਂ ਭਰੋਸਾ ਦਿਵਾਵਾਂ ਰਜਨੀ ਨੂੰ ਕਿ ਮੈਂ ਉਹ ਕੋਹੜੀ ਹਾਂ। ਅਚਾਨਕ ਉਸ ਦੇ ਦਿਮਾਗ ਦੇ ਵਿੱਚ ਇਹ ਗੱਲ ਆਈ ਕਿ ਜਦੋਂ ਮੈਂ ਛੱਪੜੀ ਦੇ ਵਿੱਚ ਚੁੱਭੀ ਲਾਈ ਸੀ ਤਾਂ ਮੈਂ ਇੱਕ ਹੱਥ ਦੇ ਨਾਲ ਉਸ ਬੇਰੀ ਦਾ ਮੁੱਢ ਫੜਿਆ ਸੀ, ਮੈਂ ਡੁੱਬ ਨਾ ਜਾਵਾਂ। ਉਹ ਹੱਥ ਤੇ ਮੇਰਾ ਡੁੱਬਾ ਹੀ ਨਹੀਂ ਸੀ ਵਿੱਚ ਜਲ ਦੇ। ਉਸ ਨੇ ਆਪਣੇ ਹੱਥ ਵੱਲ ਵੇਖਿਆ, ਉਹ ਹੱਥ ਅਜੇ ਵੀ ਉਸੇ ਤਰ੍ਹਾਂ ਹੀ ਕੋਹੜ ਦੇ ਨਾਲ ਭਰਿਆ ਪਿਆ ਹੈ। ਆਖਣ ਲੱਗਾ, ਰਜਨੀ ਤੈਨੂੰ ਯਕੀਨ ਆ ਜਾਏਗਾ, ਆਹ ਵੇਖ, ਜੋ ਮੈਂ ਆਖ ਰਿਹਾ ਉਹ ਸੱਚ ਹੈ। ਜਦੋਂ ਮੈਂ ਛੱਪੜੀ ਵਿੱਚ ਚੁੱਭੀ ਲਾਈ, ਇਸ ਹੱਥ ਦੇ ਨਾਲ ਮੈਂ ਬੇਰੀ ਦਾ ਮੁੱਢ ਫੜਿਆ ਸੀ, ਇਹ ਹੱਥ ਮੇਰਾ ਡੁੱਬਾ ਨਹੀਂ, ਇਸ ਕਰਕੇ ਇਹ ਹੱਥ ਤੇ ਅਜੇ ਵੀ ਕੋਹੜ ਹੈ। ਚੱਲ ਆ, ਤੇਰੇ ਸਾਹਮਣੇ ਮੈਂ ਇਹ ਹੱਥ ਉਸ ਛੱਪੜੀ ਦੇ ਵਿੱਚ ਪਾਉਣਾ, ਤੈਨੂੰ ਪਤਾ ਲੱਗ ਜਾਏਗਾ ਕਿ ਮੈਂ ਸੱਚ ਬੋਲ ਰਿਹਾ ਜਾਂ ਝੂਠ। ਇੱਦਾਂ ਹੀ ਹੋਇਆ। ਉਸ ਕੋਹੜੀ ਨੇ, ਰਜਨੀ ਦੇ ਪਤੀ ਨੇ ਆਪਣਾ ਉਹ ਵੀ ਹੱਥ ਛੱਪੜੀ 'ਚ ਪਾਇਆ, ਉਹ ਨੌ ਬਰ ਨੌ ਹੋ ਗਿਆ। ਰਜਨੀ ਬੜੀ ਪ੍ਰਸੰਨ ਹੋਈ, ਵਾਰ-ਵਾਰ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਧੰਨਵਾਦ ਕਰਦੀ ਹੈ। ਇੱਧਰ ਰਜਨੀ ਦੇ ਪਿਤਾ ਦੁਨੀ ਚੰਦ ਦੀ ਦੌਲਤ ਸਾਰੀ ਚੋਰਾਂ ਨੇ ਲੁੱਟ ਲਈ ਹੈ, ਉਹ ਕੰਗਾਲ ਹੋ ਚੁੱਕਿਆ। ਉਸ ਨੂੰ ਇਸ ਗੱਲ ਦਾ ਹੁਣ ਪਛਤਾਵਾ ਵੀ ਹੋ ਰਿਹਾ ਕਿ ਮੈਂ ਹੰਕਾਰ ਨਹੀਂ ਸੀ ਕਰਨਾ। ਉਹ ਇਹ ਵੀ ਗੱਲ ਸਮਝ ਚੁੱਕਾ ਹੈ ਕਿ ਦੇਣ ਵਾਲਾ ਪਰਮੇਸ਼ਰ ਹੈ, ਜੇ ਉਹ ਦਿੰਦਾ ਹੈ ਤੇ ਲੈ ਵੀ ਸਕਦਾ ਹੈ। ਮੈਂ ਐਵੇਂ ਹੰਕਾਰ ਕੀਤਾ। ਤੇ ਜਦੋਂ ਰਜਨੀ ਦੇ ਨਾਲ ਉਸ ਦਾ ਮਿਲਾਪ ਹੋਇਆ, ਉਹਦਾ ਸਾਰਾ ਹੀ ਸੰਸਾ ਦੂਰ ਹੋ ਗਿਆ। ਰਜਨੀ ਆਖਣ ਲੱਗੀ, ਵੇਖੋ ਪਿਤਾ ਜੀ, ਭਾਵੇਂ ਤੁਸੀਂ ਮੈਨੂੰ ਕੋਹੜੀ ਦੇ ਨਾਲ ਵਿਆਹ ਦਿੱਤਾ ਸੀ, ਪਰ ਜੇ ਉਸ ਪਰਮੇਸ਼ਰ 'ਤੇ ਭਰੋਸਾ ਰੱਖੀਏ, ਉਹ ਕੋਹੜੀਆਂ ਨੂੰ ਵੀ ਠੀਕ ਕਰ ਸਕਦਾ ਹੈ। ਅੱਜ ਮੇਰਾ ਪਤੀ ਮੇਰੀਆਂ ਬਾਕੀਆਂ ਸਾਰੀਆਂ ਭੈਣਾਂ ਦੇ ਪਤੀਆਂ ਦੇ ਨਾਲੋਂ ਸੋਹਣਾ ਹੈ, ਨੌਜਵਾਨ ਹੈ। ਤਾਂ ਸਾਧ ਸੰਗਤ ਜੀਓ, ਇਹ ਹੈ ਬੀਬੀ ਰਜਨੀ ਦੇ ਸਿਦਕ ਦੀ ਕਹਾਣੀ, ਜਿੱਥੇ ਇਹ ਸਿੱਖਿਆ ਮਿਲਦੀ ਹੈ ਕਿ ਪਤੀਬਰਤਾ ਧਰਮ ਦੇ ਵਿੱਚ ਰਹਿਣ ਵਾਲੀ ਔਰਤ ਕਿਸ ਤਰ੍ਹਾਂ ਆਪਣੇ ਘਰ ਪਰਿਵਾਰ ਨੂੰ ਸੁਖੀ ਕਰਦੀ ਹੈ, ਉੱਥੇ ਇਹ ਵੀ ਸਿੱਖਿਆ ਮਿਲਦੀ ਹੈ ਕਿ ਆਪਣੇ ਪਿਤਾ ਦਾ, ਮਾਤਾ ਦਾ ਕਹਿਣਾ ਵੀ ਮੰਨਣਾ ਚਾਹੀਦਾ ਹੈ, ਫਿਰ ਪਰਮੇਸ਼ਰ ਖੁਸ਼ ਹੁੰਦਾ ਹੈ। ਇਹ ਇਤਿਹਾਸਕ ਬੇਰੀ ਅੱਜ ਜਿਸ ਕਿਸੇ ਨੇ ਦਰਸ਼ਨ ਕਰਨੇ ਹੋਣ, ਸ੍ਰੀ ਹਰਿਮੰਦਰ ਸਾਹਿਬ ਜੀ ਦੀ ਪਰਿਕਰਮਾ ਕਰਨ ਦੇ ਸਮੇਂ ਜਦੋਂ ਲੰਗਰ ਹਾਲ ਦੇ ਕੋਲ ਆਪਾਂ ਜਾਂਦੇ ਹਾਂ, ਮੰਜੀ ਸਾਹਿਬ ਗੁਰਦੁਆਰਾ ਸਾਹਿਬ ਦੇ ਕੋਲ ਇਹ ਇਤਿਹਾਸਕ ਬੇਰੀ ਅੱਜ ਵੀ ਮੌਜੂਦ ਹੈ। ਅੱਜ ਵੀ ਜਦੋਂ ਇਸ ਬੇਰੀ ਦੇ ਹੇਠਾਂ ਜਾ ਕੇ ਸੰਗਤਾਂ ਇਸ਼ਨਾਨ ਕਰਦੀਆਂ ਹਨ ਤਾਂ ਅਨੇਕਾਂ ਸੰਗਤਾਂ ਦੇ ਅਨੇਕਾਂ ਹੀ ਰੋਗ ਦੂਰ ਹੁੰਦੇ ਨੇ। ਐਸੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੀ ਕਿਰਪਾ ਵਰਸਦੀ ਹੈ। ਸੋ ਮਹਾਰਾਜ ਕਿਰਪਾ ਕਰਨ। ਜੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਆਪਣੇ ਕੀਮਤੀ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੱਸਣੇ। ਸੋ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਹੁਣ ਸਮਾਪਤੀ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।